ਤੇ ਜਿਹੜੀਆਂ ਸਾਫ ਸਫਾਈ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ਼ ਕਰਦੀ ਹੈ ਜਿਹੜੀ ਮਸ਼ੀਨ, ਵੱਡੀ ਮਸ਼ੀਨ, ਸਕਸ਼ਨ ਮਸ਼ੀਨ ਜਿਹੜੀ ਕਹਿੰਦੇ ਆ, ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ 49 ਕਰੋੜ, 40 ਕਰੋੜ, 730 ਮਸ਼ੀਨਾਂ ਨੇ ਟੋਟਲ, 40 ਕਰੋੜ ਦਾ ਬਜਟ ਹੈ। ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਅਸੀਂ ਕਲਸਟਰ ਬਣਾਇਆ, ਕਲਸਟਰ ਮਤਲਬ ਹੈੱਡ ਆਫਿਸ ਲਾ ਲਓ, ਆਲੇ ਦੁਆਲੇ ਦੇ 4-5 ਜ਼ਿਲ੍ਹਿਆਂ ਲਈ ਗੱਡੀਆਂ ਇੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜ਼ਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ, ਉਸ ਹਰ ਰੋਜ਼ ਤਾਂ ਚਾਹੀਦੀ ਨਹੀਂ, ਸਫਾਈ ਵਾਸਤੇ ਚਾਹੀਦੀ, ਉਹ ਉੱਥੇ ਚਲੀ ਜਾਏ। ਤੇ ਨਾਲ 2 ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ 216, 14 ਕਰੋੜ 31 ਲੱਖ ਦਾ ਇਹ 216 ਮਸ਼ੀਨਾਂ ਇੱਥੇ ਸੰਗਰੂਰ ਵਾਸਤੇ ਨੇ ਤੇ ਧੂਰੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ, ਉਹ ਵੀ 2-4 ਦਿਨਾਂ ਚ ਅਸੀਂ ਉਹਦਾ ਵੀ ਤੁਹਾਨੂੰ ਬੁਲਾਵਾਂਗੇ ਉੱਥੇ।